ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ, ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ। ਅਰਦਾਸਾਂ ਤੇ ਜੋਦੜੀਆਂ ਕਰ, ਰੁੱਸਿਆ ਗੁਰੂ ਮਨਾਉਂਦੀ ਰਹੋ। ਅਰਦਾਸਾਂ ਤੇ ਜੋਦੜੀਆਂ ਕਰ, ਰੁੱਸਿਆ ਗੁਰੂ ਮਨਾਉਂਦੀ ਰਹੋ। ਅਰਦਾਸਾਂ ਤੇ ਜੋਦੜੀਆਂ ਕਰ, ਰੁੱਸਿਆ ਗੁਰੂ, ਅਰਦਾਸਾਂ ਤੇ ਜੋਦੜੀਆਂ ਕਰ, ਰੁੱਸਿਆ ਗੁਰੂ। ਜੀ ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ ਗਾਉਂਦੀ ਰਹੋ। ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ, ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ, ਪਰਦੇਸਨ ਮੇਰੀ ਜਿੰਦੜੀਏ, ਗੀਤ ਗੁਰਾਂ ਦੇ। ਸੋ ਗੁਰੂ ਪਿਆਰਿਓ, ਆਪਾਂ ਸਾਰੇ ਪਰਦੇਸੀ ਹਾਂ। ਸੋ ਇੱਥੇ ਪ੍ਰਾਹੁਣਾਚਾਰੀ ਵਿੱਚ ਆਏ ਹਾਂ, ਬਸ ਦੁਨੀਆ ਦਾ ਮੇਲਾ ਦੇਖਣ ਆਏ ਹਾਂ। ਸੋ ਗੁਰੂ ਪਿਆਰਿਓ, ਸਦਾ ਨਹੀਂ ਇੱਥੇ ਰਹਿਣਾ। ਸੋ ਮਹਾਰਾਜ ਕਹਿੰਦੇ ਤੂੰ ਤੇ ਇੱਥੇ ਡੇਰਾ ਲਾ ਕੇ ਬਹਿ ਗਿਆ, ਡੱਡਾ ਡੇਰਾ ਇਹ ਨਹੀਂ ਜਿਹ ਡੇਰਾ ਤਹ ਜਾਨ। ਕਹਿੰਦੇ ਇਹ ਤੇਰਾ ਥੋੜ੍ਹੀ ਡੇਰਾ ਜਿੱਥੇ ਪੱਕੇ ਰਹਿਣਾ। ਸੋ ਜਿੱਥੇ ਜਾ ਕੇ ਪੱਕਾ ਰਹਿਣਾ, ਕਹਿੰਦੇ ਉਹ ਉਹ ਪਛਾਣ ਉਸ, ਕਹਿੰਦੇ ਉਸ ਘਰ ਨੂੰ। ਡੱਡਾ ਡੇਰਾ ਇਹ ਨਹੀਂ ਜਿਹ ਡੇਰਾ ਤਹ ਜਾਨ, ਓਆ ਡੇਰ ਕਾ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਸੋ ਆਪਣੇ ਅਗਲੇ ਘਰ ਦੀ ਪਛਾਣ ਕਰ, ਜਿੱਥੇ ਜਾ ਕੇ ਤੂੰ ਸਦਾ ਰਹਿਣਾ। ਇੱਥੇ ਤੇ ਕਹਿੰਦੇ ਤੂੰ ਸਿਰਫ ਪ੍ਰਾਹੁਣਾ ਬਣ ਕੇ ਆਇਆ, ਚਾਰ ਦਿਨ ਦੀ ਜ਼ਿੰਦਗੀ, ਸੋ ਸਦਾ ਥੋੜ੍ਹੀ ਰਹਿਣਾ ਇੱਥੇ। ਸਦਾ ਤੇ ਆਪਣਾ ਘਰ ਕਿਹੜਾ ਜਿੱਥੇ ਰਹਿਣਾ, ਉਹ ਹੈ ਸੱਚਖੰਡ। ਸੋ ਜਿੱਥੇ ਪਰਮਾਤਮਾ ਰਹਿੰਦਾ, ਸੱਚਖੰਡ ਵਸੈ ਨਿਰੰਕਾਰ, ਉੱਥੇ ਉਹ ਆਪਣਾ ਅਸਲੀ ਘਰ ਹੈ ਜਿੱਥੋਂ ਆਪਾਂ ਆਏ ਹਾਂ। ਤੇ ਮਹਾਰਾਜ ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਕਹਿੰਦੇ ਜਿਹੜਾ ਘਰ ਛੱਡ ਕੇ ਇੱਕ ਦਿਨ ਚਲੇ ਜਾਣਾ ਸਦਾ ਲਈ, ਉਹਦਾ ਪਿਆਰ ਕਹਿੰਦੇ ਤੇਰੇ ਮਨ 'ਚ ਬੜਾ ਲੱਗਿਆ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਕਹਿੰਦੇ ਜਿੱਥੇ ਜਾ ਕੇ ਸਦਾ ਰਹਿਣਾ, ਸੋ ਕਹਿੰਦੇ ਉਹਦੀ ਤੈਨੂੰ ਚਿੰਤਾ ਹੀ ਨਹੀਂ।
ਸੋ ਜਿੱਥੇ ਸਦਾ ਰਹਿਣਾ, ਕਹਿੰਦੇ ਜਿਹਦੇ ਜਿੱਥੇ ਕੁਝ ਸਮੇਂ ਲਈ ਰਹਿਣਾ ਹੈ, ਕਹਿੰਦੇ ਉਹਦਾ ਪਿਆਰ ਤੇਰੇ ਮਨ 'ਚ ਬੜਾ ਲੱਗਿਆ। ਕਹਿੰਦੇ ਪਰਦੇਸੀ ਆ ਤੂੰ, ਪਰਦੇਸ 'ਚ ਆਇਆ, ਆਪਣਾ ਦੇਸ਼ ਤੇ ਸੱਚਖੰਡ ਆ, ਇੱਥੇ ਸਦਾ ਥੋੜ੍ਹੀ ਰਹਿਣਾ। ਪਰ ਬੰਦ ਮਾਇਆ ਹੈ ਜਿਹੜੀ ਗੁਰੂ ਪਿਆਰਿਓ ਮੱਤ ਮਾਰ ਦਿੰਦੀ, ਵੱਡਿਆਂ ਵੱਡਿਆਂ ਦੀ ਮਾਰ ਦਿੰਦੀ, ਵੱਡੇ ਵੱਡੇ ਰਿਸ਼ੀ ਮੁਨੀ ਮਾਰ ਖਾ ਜਾਂਦੇ ਆ। ਸੋ ਗੁਰੂ ਪਿਆਰਿਓ ਤੇ ਗੁਰੂ ਦੇ ਨਾਲ ਜੁੜ ਕੇ, ਗੁਰੂ ਦੇ ਬਚਨ ਕਮਾ ਕੇ ਹੀ ਆਪਾਂ ਮਾਇਆ ਤੋਂ ਬਚ ਸਕਦੇ ਹਾਂ। ਭਜਨ ਕਰਕੇ, ਗੁਰੂ ਦੇ ਬਚਨ ਕਮਾ ਕੇ, ਸੋ ਫਿਰ ਆਪਾਂ ਮਾਇਆ ਤੋਂ ਬਚ ਸਕਦੇ ਹਾਂ। ਜੇ ਆਪਾਂ ਗੁਰੂ ਦੇ ਬਚਨਾਂ ਦੀ ਪਰਵਾਹ ਨਾ ਕਰੀਏ, ਭਜਨ ਨਾ ਕਰੀਏ, ਸੋ ਗੁਰੂ ਪਿਆਰਿਓ ਮਾਇਆ ਚਪੇੜਾਂ ਮਾਰ ਮਾਰ ਕੇ ਲੰਮੇ ਪਾ ਦਿੰਦੀ। ਪੰਚ ਦੂਤ ਮੂੰਡ ਪਰ ਠਾਢੇ ਕੇਸ ਗਏ ਫਿਰ ਰਾਵਤ ਹੈ, ਦ੍ਰਿਸ਼ਟ ਨਾ ਆਵੇ ਅੰਧ ਗਿਆਨੀ ਸੋਏ ਰਿਓ ਮਦ ਮਾਵਤ ਹੈ। ਕਿਵੇਂ ਜਿਵੇਂ ਕਹਿੰਦੇ ਕੋਈ ਬਹੁਤ ਤਗੜਾ ਪਹਿਲਵਾਨ ਹੋਵੇ ਨਾ, ਤੇ ਕੇਸਾਂ ਤੋਂ ਫੜ ਕੇ, ਜਿਵੇਂ ਕ੍ਰਿਸ਼ਨ ਭਗਵਾਨ ਨੇ ਕਹਿੰਦੇ ਕੇਸਾਂ ਤੋਂ ਫੜ ਕੇ ਕੰਸ ਨੂੰ ਕਹਿੰਦੇ ਪਟਕਾ ਕੇ ਧਰਤੀ ਤੇ ਮਾਰਿਆ ਸੀ। ਸੋ ਇਸੇ ਤਰ੍ਹਾਂ ਕਹਿੰਦੇ ਮਾਇਆ ਜਿਹੜੀ ਕੇਸਾਂ ਤੋਂ ਫੜ ਕੇ ਪਟਕਾ ਪਟਕਾ ਕੇ ਮਾਰਦੀ ਧਰਤੀ ਤੇ। ਸੋ ਗੁਰੂ ਪਿਆਰਿਓ ਤੇ ਭਜਨ ਦੀ ਤਾਕਤ ਮਿਲੇਗੀ ਆਪਾਂ ਨੂੰ, ਗੁਰਬਾਣੀ ਦਾ ਗਿਆਨ ਦੇ ਦਾਅ ਪੇਚ ਮਿਲਣਗੇ, ਗੁਰਬਾਣੀ ਦਾਅ ਪੇਚ ਸਿਖਾਉਂਦੀ, ਗੁਰਬਾਣੀ ਦੇ ਦਾਅ ਪੇਚ ਮਿਲਣਗੇ, ਸਮਝ ਆਏਗੀ ਗੁਰਬਾਣੀ ਦੀ। ਸੋ ਗੁਰੂ ਪਿਆਰਿਓ ਤਾਂ ਆਪਾਂ ਇਹਨੂੰ ਮਾਇਆ ਨੂੰ ਕਾਬੂ ਕਰ ਸਕਦੇ ਹਾਂ, ਮਾਇਆ ਤੇ ਕੰਟਰੋਲ ਕਰ ਸਕਦੇ ਹਾਂ। ਨਹੀਂ ਤੇ ਵੱਡਿਆਂ ਵੱਡਿਆਂ ਨੂੰ ਪਟਕਾ ਪਟਕਾ ਕੇ ਮਾਰਦੀ। ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਗੁਰੂ ਪਿਆਰੇ ਉਹਨਾਂ ਦੇ ਲੱਕ ਤੋੜ ਦਿੱਤੇ। ਸੋ ਆਪਾਂ ਕਿਹੜੇ ਬਾਗ ਦੀ ਮੂਲੀ ਹਾਂ। ਸੋ ਆਓ ਜੇ ਗੁਰਬਾਣੀ ਪੜ੍ਹਾਂਗੇ, ਵਿਚਾਰਾਂਗੇ, ਸੋ ਗੁਰਬਾਣੀ ਤੇ ਅਮਲ ਕਰਾਂਗੇ, ਫਿਰ ਬਚ ਜਾਂਗੇ। ਨਹੀਂ ਤੇ ਮਾਇਆ ਵੱਡਿਆਂ ਵੱਡਿਆਂ ਨੂੰ ਗੁਰੂ ਪਿਆਰਿਓ ਬਰਬਾਦ ਕਰ ਦਿੰਦੀ। ਬਹੁਤ ਬਲਵਾਨ ਹੈ ਪਰਮੇਸ਼ਰ ਦੀ ਮਾਇਆ। ਸੋ ਜੇ ਬਚਣਾ ਚਾਹੁੰਦੇ, ਸਦਾ ਲਈ ਗੁਰੂ ਦੇ ਹੋ ਜਾਓ, ਸਦਾ ਗੁਰੂ ਦੇ ਚਰਨਾਂ ਨਾਲ ਜੁੜ ਜਾਓ, ਸਦਾ ਕੋਸ਼ਿਸ਼ ਕਰੋ ਕਿ ਹਰ ਸਮੇਂ ਰਸਨਾ ਤੇ ਸਿਮਰਨ ਚੱਲਦਾ ਰਹੇ। ਰਸਨਾ ਤੇ ਲੈ ਆਓ ਹੌਲੀ ਹੌਲੀ ਆਪੇ ਹੀ, ਸੋ ਗੁਰੂ ਪਿਆਰਿਓ ਮਨ ਦੇ ਵਿੱਚ ਰਮ ਜਾਏਗਾ ਸਿਮਰਨ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।